ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, 2022 ਤੋਂ ਪਹਿਲਾਂ ਸਾਡੇ ਸ਼ਹਿਰਾਂ ਵਿੱਚ, ਮੁਹੱਲਿਆਂ 'ਚ, ਕਸਬਿਆਂ 'ਚ, ਪਿੰਡਾਂ ਦੇ ਵਿੱਚ, ਘਰ ਘਰ ਦੇ ਵਿੱਚ ਕੁਝ ਨੌਜਵਾਨ ਤੁਰੇ ਫਿਰਦੇ ਹੁੰਦੇ ਸੀ ਪ੍ਰਚਾਰ ਕਰਨ ਵਾਸਤੇ ਕਿ ਜਦੋਂ ਸਾਡੀ ਸਰਕਾਰ ਆਏਗੀ, ਮਤਲਬ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਏਗੀ, ਉਦੋਂ ਪੰਜਾਬ ਦੇ ਵਿੱਚ ਜਿਹੜੀਆਂ ਪੁਰਾਣੀਆਂ ਸਰਕਾਰਾਂ, ਰਵਾਇਤੀ ਸਰਕਾਰਾਂ ਦੇ ਜਿਹੜੇ ਰਿਵਾਜ ਨੇ, ਉਹ ਖਤਮ ਕੀਤੇ ਜਾਣਗੇ, ਹਰ ਗੱਲ ਨਵੇਂ ਸਿਰਿਓਂ ਹੋਵੇਗੀ। ਮਤਲਬ ਕਿ ਉਹਨੂੰ ਬਦਲਾਅ ਦਾ ਨਾਂ ਦਿੱਤਾ ਵੀ ਹਰ ਕੰਮ 'ਚ ਬਦਲਾਅ ਹੋਵੇਗਾ। ਹੁਣ ਤੇ ਤੁਹਾਡੇ ਤੋਂ ਇੱਕ ਸਵਾਲ ਹੈ, ਜਿਨ੍ਹਾਂ ਵੀਰਾਂ ਨੇ ਵੋਟਾਂ ਪਾਈਆਂ, ਦੂਜਿਆਂ ਨੂੰ ਨਹੀਂ, ਕਿ ਸੱਚੀਂ ਦਿਲ ਤੇ ਹੱਥ ਰੱਖ ਕੇ ਉਸ ਪਰਮੇਸ਼ਰ ਨੂੰ ਯਾਦ ਕਰਕੇ ਇਹ ਗੱਲ ਯਾਦ ਦੱਸਿਓ ਕਿ ਕਿਹੜਾ ਬਦਲਾਅ ਆਇਆ ਇੱਥੇ। ਉਹ ਰੈਲੀਆਂ ਕਰਦੇ ਸਨ, ਆਪਦਾ ਕੰਮ ਕਰਕੇ ਵਿਖਾਉਂਦੇ ਸਨ ਜਾਂ ਕੋਈ ਨਵੀਂ ਪਾਲਿਸੀ ਤਿਆਰ ਕਰਦੇ ਸਨ ਪੰਜਾਬ ਦੇ ਹਿੱਤਾਂ ਲਈ, ਉਦੋਂ ਕੋਈ ਚਾਰ ਸਰੀਰ ਇਕੱਠੇ ਕਰਕੇ ਦੱਸਦੇ ਸਨ। ਇੱਥੇ ਮੈਨੂੰ ਦੱਸ ਦਿਓ, ਕੋਈ ਇੱਕ ਦੁੱਕੀ ਦਾ ਕੰਮ ਵੀ ਹੋਇਆ ਪੰਜਾਬ 'ਚ, ਸਿਰਫ ਗੱਲਾਂ ਤੋਂ ਸਿਵਾਏ? ਤੇ ਜਿਹਨੂੰ ਦੱਸਣ ਵਾਸਤੇ ਅਰਬਾਂ ਰੁਪਈਆ ਰੈਲੀਆਂ ਤੇ ਖਰਚ ਕੀਤਾ ਜਾ ਰਿਹਾ ਪੰਜਾਬ ਦਾ, ਭਾਵੇਂ ਉਹ ਟਰਾਂਸਪੋਰਟ ਦੇ ਜ਼ਰੀਏ ਗਿਣ ਲਓ, ਭਾਵੇਂ ਟੈਂਟਾਂ ਦੇ ਜ਼ਰੀਏ ਗਿਣ ਲਓ, ਭਾਵੇਂ ਖਾਣੇ ਦੇ ਜ਼ਰੀਏ ਗਿਣ ਲਓ ਤੇ ਭਾਵੇਂ ਨਰੇਗਾ ਮਜ਼ਦੂਰਾਂ ਦੀਆਂ ਦਿਹਾੜੀਆਂ ਪਾ ਕੇ ਗਿਣ ਲਓ। ਕੀ ਇਹ ਬਦਲਾਅ? ਦੂਜੇ ਨੰਬਰ ਤੇ ਆ ਜਾਓ, ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰਨਾ। ਇਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ, ਨਾ ਪੰਚ ਨੇ, ਨਾ ਸਰਪੰਚ ਨੇ, ਨਾ ਬਲਾਕ ਸੰਮਤੀ ਮੈਂਬਰ ਨੇ, ਨਾ ਜ਼ਿਲ੍ਹਾ ਪਰਿਸ਼ਦ ਮੈਂਬਰ ਨੇ, ਨਾ ਕੋਈ ਚੇਅਰਮੈਨ ਨੇ, ਨਾ ਉਹ ਐਮਐਲਏ ਨੇ, ਨਾ ਉਹ ਐਮਪੀ ਨੇ, ਕਿੰਨੀ ਕਿੰਨੀ ਸਿਕਿਉਰਿਟੀ ਲੈ ਕੇ ਤੁਰੇ ਫਿਰਦੇ ਨੇ ਨਾਲ। ਕੀ ਇਹ ਵੀਆਈਪੀ ਕਲਚਰ ਖਤਮ ਕਰਨਾ ਸੀ? ਉਹ ਤੁਸੀਂ ਤਾਂ ਭੜਵਿਓ ਰੀਸ ਤੋਂ ਵੀ ਵੱਧ ਗਏ। ਇੱਕ ਹੁੰਦੀ ਚਲੋ ਕਿਸੇ ਦੀ ਰੀਸ ਕਰ ਲੈਣੀ, ਬਦਲਣਾ ਤਾਂ ਕੀ ਹੈ, ਤੁਸੀਂ ਤਾਂ ਰੀਸ ਵਾਲਾ ਵੀ ਕਿਨਾਰਾ ਕਰਕੇ ਰੱਖਤਾ। ਕਹਿੰਦੇ ਸੀ ਧਰਨੇ ਮੁਜ਼ਾਹਰੇ ਨਹੀਂ ਹੋਇਆ ਕਰਨਗੇ। ਦੱਸ ਦਿਓ ਫਿਰ ਕਿਹੜਾ ਵਰਗ ਕੋਈ ਇਹੋ ਜਿਹਾ, ਮੁਲਾਜ਼ਮ ਵਰਗ ਤੋਂ ਲੈ ਲਓ, ਉਹ ਧਰਨਿਆਂ ਤੇ, ਕਿਸਾਨ ਹਰ ਦੂਜੇ ਦਿਨ ਧਰਨਿਆਂ ਤੇ। ਤੀਜੀ ਰਹਿ ਗਈ ਗੱਲ ਜਿਹੜੀ ਆਮ ਲੋਕਾਂ ਦੀ, ਜਿਹੜੇ ਨਸ਼ੇੜੀ ਪਰਿਵਾਰ ਪੀੜਤ ਨੇ ਉਹ ਧਰਨਿਆਂ ਤੇ। ਹਾਂਜੀ, ਜਿਨ੍ਹਾਂ ਨੂੰ ਕੋਈ ਧੱਕੇਸ਼ਾਹੀਆਂ ਹੋ ਰਿਹਾ, ਇਨਸਾਫ ਨਹੀਂ ਮਿਲ ਰਿਹਾ, ਉਹ ਧਰਨਿਆਂ ਤੇ। ਜਿਨ੍ਹਾਂ ਦੇ ਘਰ ਕਤਲੋਗਾਰਤ ਹੋ ਰਹੀ, ਚੋਰੀ ਡਕੈਤੀ ਹੋ ਰਹੀ, ਉਹ ਧਰਨਿਆਂ ਤੇ। ਸਮਝ ਨਹੀਂ ਆ ਰਹੀ। ਮੌੜ ਮੰਡੀ 'ਚ ਗਏ, ਇੱਕ ਮੁਲਾਜ਼ਮ ਨੇ ਗੱਲ ਸੁਣਾਈ, ਉਹ ਕਹਿੰਦਾ ਉੱਥੇ ਰੈਲੀ ਤੇ ਜਿੰਨੀ ਫੋਰਸ ਲੱਗੀ ਸੀ, ਇੰਨੀ ਫੋਰਸ ਅਸੀਂ ਆਪਦੇ ਇਤਿਹਾਸ 'ਚ ਕਿਸੇ ਪਾਰਟੀ ਦੀ ਰੈਲੀ ਤੇ ਲੱਗੀ ਨਹੀਂ ਵੇਖੀ। ਉਹ ਕਹਿੰਦਾ ਸਾਨੂੰ ਇੱਕ ਸਾਫ਼ ਹੁਕਮ ਇਹ ਵੀ ਹੋਇਆ ਸੀ ਵੀ ਨਾ ਤਾਂ ਕਾਲੀ ਪੱਗ ਵਾਲਾ ਅੰਦਰ ਵੜਨ ਦੇਣਾ, ਨਾ ਕਾਲੇ ਪਰਨੇ ਵਾਲਾ ਅੰਦਰ ਵੜਨ ਦੇਣਾ, ਨਾ ਕਿਸੇ ਦੇ ਹੱਥ 'ਚ ਕੋਈ ਕਾਲੀ ਚੀਜ਼ ਵਾਲਾ ਹੀ ਕੋਈ ਹੋਵੇ। ਮਤਲਬ ਕੀ ਵੀ ਭਗਵੰਤ ਮਾਨ ਤੇ ਕੇਜਰੀਵਾਲ ਦਾ ਕੋਈ ਕਾਲਾ ਕੱਪੜਾ ਵਿਖਾ ਕੇ ਮੀਡੀਆ ਸਾਹਮਣੇ ਉੱਥੇ ਮਤਲਬ ਬਾਈਕਾਟ ਨਾ ਕਰੇ। ਇੱਥੋਂ ਤੱਕ ਵੀ ਇਹ ਮਤਲਬ ਹੋ ਚੁੱਕਾ ਸਾਰਾ ਕੰਮ। ਤੇ ਅੱਜ ਕੱਲ੍ਹ ਨਵੀਂ ਗੱਲ ਵੇਖ ਲਓ ਤੁਸੀਂ, ਰਾਸ਼ਟਰੀ ਪੱਧਰ ਦੇ ਮੀਡੀਆ ਚੈਨਲ ਨੇ ਜਿਹੜੇ, ਉਹਨਾਂ ਨੂੰ ਤੁਸੀਂ ਔਨ ਕਰੋ ਮਾੜਾ ਜਿਹਾ ਕਿਤੇ ਖਬਰ ਸੁਣਨ ਵਾਸਤੇ ਜਾਂ ਕੋਈ ਹੋਰ ਚੀਜ਼ ਵੇਖਣ ਵਾਸਤੇ, ਫੜਕ ਦੇਣੀ ਪੰਜਾਬ ਸਰਕਾਰ ਦੀ ਮਸ਼ਹੂਰੀ ਉੱਥੇ ਚੱਲ ਪੈਂਦੀ ਹੈ। ਅਰਬਾਂ ਰੁਪਈਆ ਉਹ ਖਜ਼ਾਨੇ ਚੋਂ ਜਾ ਰਿਹਾ।
ਨਸ਼ੇ ਦਾ ਤੇ ਇਹਨਾਂ ਨੇ ਕਿਹਾ ਸੀ ਨਸ਼ਾ ਵੱਧ ਤੋਂ ਵੱਧ। ਤੇ ਸਭ ਤੋਂ ਜਿਹੜੀ ਮਹੱਤਵਪੂਰਨ ਗੱਲ ਸੀ ਜਿਹਦੇ ਤੇ ਸਿਆਸਤ ਕਰਕੇ ਸੱਤਾ ਵਿੱਚ ਆਏ, ਪਿਛਲੀ ਵਾਰ ਕਾਂਗਰਸ ਆਈ, ਐਤਕੀ ਆਏ, ਉਹ ਸੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ, ਜਿਹੜੀਆਂ ਬੇਅਦਬੀਆਂ ਬਦਸਤੂਰ ਰੋਜ਼ ਸੋਸ਼ਲ ਮੀਡੀਆ ਤੇ ਖਬਰਾਂ ਪੜ੍ਹ ਪੜ੍ਹ ਕੇ ਸ਼ਰਮ ਮਹਿਸੂਸ ਹੁੰਦੀ ਹੈ, ਉਹ ਬਦਸਤੂਰ ਜਾਰੀ ਨੇ। ਔਰ ਕਦੀ ਸਰਕਾਰ ਦੇ ਮੁੱਖ ਮੰਤਰੀ ਦਾ, ਕਦੀ ਕਿਸੇ ਐਮਐਲਏ ਦਾ, ਕਦੀ ਕਿਸੇ ਮਿਨਿਸਟਰ ਦਾ ਬਿਆਨ ਤੱਕ ਨਹੀਂ ਪੜ੍ਹਿਆ। ਤੇ ਉਹ ਧੰਨਵਾਦ ਜਿਹੜੇ ਸਾਡੇ ਸਿੱਖ ਚਿਹਰੇ ਜਿਹੜੇ ਚੌੜੇ ਹੋ ਕੇ ਇਹਨਾਂ ਦੇ ਨਾਲ ਫਿਰਦੇ ਨੇ, ਉਹ ਕਮ ਸੋ ਕਮ ਹੋਰ ਗੱਲ ਬਾਰੇ ਤੁਸੀਂ ਸਵਾਲ ਤਾਂ ਨਹੀਂ ਕਰ ਸਕਦੇ, ਇਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਬਾਰੇ ਸਵਾਲ ਤਾਂ ਕਰੋ, ਜਿਨ੍ਹਾਂ ਨੇ ਉਦੋਂ ਰੋਡ ਜਾਮ ਕਰਤੇ ਸੀ ਅਕਾਲੀ ਸਰਕਾਰ ਵੇਲੇ, ਜਿਨ੍ਹਾਂ ਨੇ ਹਰ ਥਾਂ ਤੇ ਧਰਨੇ ਲਾ ਲਏ ਸੀ। ਓਏ ਹੁਣ ਤੁਸੀਂ ਚੁੱਪ ਕਿਉਂ ਹੋ ਗਏ ਹੋ? ਤੁਹਾਡੀ ਆਤਮਾ ਮਰ ਗਈ? ਇਹਨਾਂ ਦਿਨਾਂ 'ਚ ਸ਼ਹੀਦੀ ਪੰਦਰਵਾੜਾ ਚੱਲਦਾ ਪਿਆ ਹੈ। ਉਹ ਤੁਸੀਂ ਭਰ ਭਰ ਕੇ ਬੱਸਾਂ ਗੁਰੂ ਘਰ ਲਿਜਾਂਦੇ, ਲੋਕਾਂ ਨੂੰ ਦਰਸ਼ਨ ਕਰਾਉਂਦੇ, ਆਪਦੇ ਸ਼ਹੀਦਾਂ ਦੀ ਯਾਦ ਨੂੰ ਵਿਖਾਉਣ ਵਾਸਤੇ ਜਾਂਦੇ, ਉਹ ਤੁਸੀਂ ਕਿਹੜੇ ਕੰਮ ਨੂੰ ਵਿਖਾਉਣ ਵਾਸਤੇ ਬੱਸਾਂ ਭਰ ਭਰ ਲਿਜਾਂਦੇ ਪਏ ਹੋ? ਕੀ ਉਹਦਾ ਤੁਹਾਨੂੰ ਫਾਇਦਾ, ਕੀ ਉਹਦਾ ਪੰਜਾਬ ਨੂੰ ਲਾਭ ਹੋਇਆ, ਦੱਸੋ? ਇਹ ਗੱਲ ਕਿਸੇ ਨੇ ਨਹੀਂ ਕਰਨੀ, ਕਿਉਂਕਿ ਸਾਡੇ ਮਨਾਂ 'ਚ ਲਾਲਚ ਘੁੱਟ-ਘੁੱਟ ਕੇ ਭਰਿਆ ਗਿਆ। ਯਾਰ ਸਰਪੰਚੀ ਇਲੈਕਸ਼ਨ ਹੈ ਸਿਰ ਤੇ, ਆਪਾਂ ਨਹੀਂ ਬੋਲਣਾ, ਕੱਲ੍ਹ ਨੂੰ ਆਪਾਂ ਸਰਪੰਚੀ ਇਲੈਕਸ਼ਨ ਲੜਨਾ ਤੇ ਕਿਤੇ ਇਹ ਨਾ ਹੋਵੇ ਆਪਣੇ ਨਾਲ ਆਪਣਾ ਐਮਐਲਏ ਨਾਰਾਜ਼ ਹੋ ਜੇ ਜਾਂ ਮੁੱਖ ਮੰਤਰੀ ਨਾਰਾਜ਼ ਹੋ ਜੇ। ਸਿਰਫ ਲਾਲਚ ਏ। ਤੁਸੀਂ ਜਿਹੜਾ ਸਾਡਾ ਧਰਮ ਸੀ ਉਹ ਵੀ ਲਾਲਚ ਦੀ ਨਿਆਈਂ ਜੋੜਿਆ। ਮੈਂ ਕਈ ਵਾਰ ਇਹ ਗੱਲ ਕਹਿਣਾ ਹੁੰਨਾ ਕਿ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ 2015 ਚ ਹੋਈ ਬੇਅਦਬੀ ਦਾ ਇੰਨਾ ਦਰਦ ਨਹੀਂ ਸੀ ਹੈਗਾ, ਜਿੰਨਾ ਤੁਹਾਡੇ ਅੰਦਰਾਂ 'ਚ ਲਾਲਚ ਕੁੱਟ-ਕੁੱਟ ਕੇ ਭਰਿਆ ਹੋਇਆ ਸੀ ਕਿ ਅਸੀਂ ਜੋ ਸੱਤਾ ਸਾਡੀ ਆਵੇਗੀ ਉਹਦਾ ਆਨੰਦ ਮਾਣਾਂਗੇ, ਹੁਣ ਰੱਜ ਕੇ ਅਕਾਲੀਆਂ ਨੂੰ ਬਦਨਾਮ ਕਰੋ। ਹੁਣ ਕਿਉਂ ਨਹੀਂ ਜੇ ਬੋਲਦੇ ਯਾਰ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤਾਂ ਹੁਣ ਵੀ ਉਹੀ ਨੇ। ਸਿਰਫ ਇੱਕ ਲੋਕਾਂ ਨੇ ਬਹਾਨੇ ਬਣਾਏ ਕਿ ਅਸੀਂ ਆਹ ਵੇਖੋ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇਨਸਾਫ ਨਹੀਂ ਮਿਲਿਆ। ਕਾਰਨ ਕੀ ਸੀ ਕਿ ਫਲਾਣਾ ਇੱਧਰ ਅਕਾਲੀ ਦਲ ਨਾਲ ਤੁਰਿਆ, ਮੈਂ ਨਹੀਂ ਇੱਧਰ ਤੁਰਨਾ, ਮੈਂ ਦੂਜੀ ਪਾਰਟੀ ਜਾਣਾ, ਬਹਾਨਾ ਬਣਾ ਕੇ ਨਿਕਲਾਂ ਕਿਸੇ ਤਰੀਕੇ ਨਾਲ। ਹੁਣ ਉਹ ਦਰਦ ਨਹੀਂ ਹੈਗਾ ਸੀਨਿਆਂ 'ਚ? ਹੁਣ ਡੇਰਾਵਾਦ ਦੇ ਖਿਲਾਫ ਵੀ ਦਰਦ ਨਹੀਂ ਹੈਗਾ? ਜਾਗੋ, ਜਾਗੋ, ਜਾਗੋ ਪੰਜਾਬੀਓ। ਜਾਂ ਬੜੇ ਬੈਠੇ ਜੇ ਜਿਹੜੇ ਫੇਸਬੁੱਕੀ ਵਿਦਵਾਨ, ਜਿਹੜੇ ਹੁਣ ਉੱਠ ਕੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਪ੍ਰਚਾਰ ਕਰਦੇ, ਉਹਨਾਂ ਨੂੰ ਪਤਾ ਅਕਾਲੀ ਦਲ ਉੱਭਰ ਕੇ ਸਾਹਮਣੇ ਆ ਰਿਹਾ ਹੈ, ਤਾਂ ਆ ਰਿਹਾ ਹੈ। ਤੇ ਵੇਖਿਆ ਜੇ ਨਾ, ਇਹਨਾਂ ਦਾ ਪਿਛੋਕੜ ਫਰੋਲ ਕੇ ਵੇਖੋ, ਇਹਨਾਂ ਦੀਆਂ ਗੱਲਾਂ ਪੁਰਾਣੀਆਂ ਫਰੋਲ ਕੇ ਵੇਖੋ, ਇਹਨਾਂ ਦਾ ਹੁਣ ਦਾ ਸਵੈਮਾਨ ਪਤਾ ਨਹੀਂ 10-10 ਗਨਮੈਨ ਹੀ ਨਾਲ ਲਈ ਫਿਰਦੇ ਨੇ। ਜੇ ਸਰਕਾਰ ਦੇ ਖਿਲਾਫ ਨੇ, ਜੇ ਸਰਕਾਰ ਦੇ ਕਰਿੰਦੇ ਨਹੀਂ, ਤੇ ਇਹਨਾਂ ਨੂੰ ਗਨਮੈਨ ਕਿਹਨੇ ਦਿੱਤੇ ਆ ਭਾਈ? ਕੀ ਐਡਾ ਵੱਡਾ ਇਹਨਾਂ ਨੇ ਮਾਅਰਕਾ ਪੰਜਾਬ ਲਈ ਮਾਰਿਆ? ਪਰ ਹੈਰਾਨਗੀ ਹੈ, ਚੰਗੀ ਗੱਲ ਨੂੰ ਤੁਸੀਂ ਵੀ ਨਹੀਂ ਸੁਣਨਾ। ਤੇ ਜਿਹੜੇ ਇਹੋ ਜਿਹੇ ਫੁਕਰਬਾਜ਼ ਲੋਕ ਨੇ, ਜਿਨ੍ਹਾਂ ਨੇ ਫੜ ਕੇ ਪੰਜਾਬ ਦਾ ਨੁਕਸਾਨ ਕਰਨਾ ਹੈ, ਜਾਂ ਅੱਗੇ ਹੋ ਚੁੱਕਾ ਹੈ, ਜਾਂ ਜਿਹੜਾ ਪਿੱਛੇ ਤੁਸੀਂ ਕਰਕੇ ਆਏ ਹੋ, ਇਹ ਲੋਕਾਂ ਨੇ ਤੁਹਾਨੂੰ ਇਹੋ ਜਿਹਾ ਬਰਬਾਦ ਕਰਨਾ, ਪੰਜਾਬ ਨੂੰ ਕੰਗਾਲੀ ਦੇ ਕੰਢੇ ਤੇ ਖੜ੍ਹਾ ਕਰਕੇ ਲਿਆ ਕੇ ਰੱਖ ਦੇਣਾ ਹੈ ਕਿ ਜਿਹੜੇ ਸਿਆਣਿਆਂ ਨੇ ਗੱਲ ਕਹੀ ਸੀ, ਆਪਣੇ ਆਪਣੇ ਹੁੰਦੇ ਆ, ਬੇਗਾਨੇ ਹਮੇਸ਼ਾ ਸੁੱਟਦੇ ਹੀ ਹੁੰਦੇ ਉਸੇ ਜਗ੍ਹਾ ਤੇ। ਪਰ ਹੁਣ ਤੁਸੀਂ ਉਸੇ ਜਗ੍ਹਾ ਤੇ ਡਿੱਗਣ ਦੀ ਵਾਰੀ 'ਚ ਆ ਗਏ, ਕਿਉਂਕਿ ਸਾਨੂੰ ਗੱਲਾਂ ਦਾ, ਸਾਨੂੰ ਚੁਟਕਲਿਆਂ ਦਾ ਸਵਾਦ ਪੈ ਚੁੱਕਾ ਹੈ, ਹੋਰ ਕੋਈ ਨਹੀਂ।
ਆਉਣ ਵਾਲਾ ਹੁਣ ਸਮਾਂ ਸੰਭਾਲ ਲਓ, ਚੰਗੇ ਰਹਿ ਜਾਓਗੇ। ਜੇ ਤੁਸੀਂ 2024 ਚ ਮੂੰਹ ਤੋੜ ਇਹਨਾਂ ਨੂੰ ਜਵਾਬ ਨਾ ਦਿੱਤਾ ਤੇ ਪੰਜਾਬ ਨੂੰ ਇਹਨਾਂ ਨੇ ਬਰਬਾਦੀ ਦੇ ਕੰਢੇ ਤੇ ਖੜਾ ਕਰ ਦੇਣਾ ਜੇ, ਇਹ ਗੱਲ ਯਾਦ ਰੱਖਿਆ ਜੀ।